ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ Punjab Police ਵਾਲੀ ਅਮਨਦੀਪ ਕੌਰ ਫਿਰ ਤੋਂ ਗ੍ਰਿਫਤਾਰ ਕੀਤੀ ਗਈ ਆ, ਜੋ ਕਿ
ਅਸਲ ਵਿੱਚ ਥਾਰ ਵਾਲੀ ਨਹੀਂ, ਅਸੀਂ ਥਾਰਾਂ ਵਾਲੀ ਬੀਬੀ ਕਹਿਣਾ ਚਾਹੀਦਾ ਸੀ, ਕਿਉਂਕਿ ਬੀਬੀ ਕੋਲ ਦੋ ਦੋ ਥਾਰਾਂ ਨੇ। ਕਮਾਲ ਦੀ ਗੱਲ ਹੈ, ਇੱਕ ਕਾਂਸਟੇਬਲ ਭਰਤੀ ਹੋਈ ਲੜਕੀ, ਦੋ ਦੋ ਥਾਰਾਂ, ਇਹ ਤਾਂ ਮਤਲਬ ਕੀ ਕਹਿੰਦੇ ਆ ਕਿ ਚਾਰ ਚੰਨ ਹੀ ਲਾ ਗਈ ਬੀਬੀ ਤਾਂ ਸਾਰੇ ਕੰਮਾਂ ਨੂੰ। ਸਾਡੇ ਕਈ ਮਿੱਤਰ ਨੇ ਜਿਨ੍ਹਾਂ ਦੇ ਕੋਲ ਜਿਹੜੇ ਕਾਂਸਟੇਬਲ ਭਰਤੀ ਹੋਏ ਨੇ, ਭਰਤੀ ਬੀਬੀ ਦੇ ਪਹਿਲਾਂ ਨਾਲ ਦੇ ਹੋਏ ਜਾਂ ਪਹਿਲਾਂ ਦੇ ਹੋਏ, ਕਿਸੇ ਕੋਲੇ ਰਿਟਜ ਹੈ ਦਿੱਲੀ ਨੰਬਰ ਦੀ, ਕਿਸੇ ਕੋਲੇ ਸਵਿਫਟ ਮਸਾਂ ਲਈ ਗਈ ਹੈ। ਮਤਲਬ ਕੀ ਕਿ ਉਹਨਾਂ ਕੋਲੇ ਤਾਂ ਸਾਧ ਜਿਹੜੀ ਹੈ ਸਵਿਫਟ ਜਾਂ ਰਿਟਜ ਵੀ, ਉਹ ਵੀ ਦਿੱਲੀ ਨੰਬਰ ਦੀ ਲਈ ਹੈ ਤੇ ਉਹ ਵੀ ਅੱਧਿਆਂ ਦੀ ਲੋਨ ਤੇ ਹੈ। ਚਲੋ ਬੀਬੀ ਦੀ ਵੀ ਲੋਨ ਤੇ ਹੋਊ, ਪਰ ਬੀਬੀ ਕੋਲੇ ਦੋ ਥਾਰਾਂ। ਹੁਣ ਮੈਂ ਤੁਹਾਨੂੰ ਬੀਬੀ ਦੀ ਪ੍ਰਾਪਰਟੀ ਦੱਸਣ ਲੱਗਿਆ ਕਿ ਬੀਬੀ ਕੋਲ ਦੋ ਥਾਰਾਂ, ਇੱਕ ਦੀ ਕੀਮਤ ਜਿਹੜੇ 2025 ਮਾਡਲ 14 ਲੱਖ ਰੁਪਈਆ, 2021 ਮਾਡਲ ਜਿਹਦੀ ਹੁਣ ਕੀਮਤ ਹੈ 12.5 ਲੱਖ ਰੁਪਈਆ। ਤੇ ਉਸ ਤੋਂ ਅੱਗੇ ਬੀਬੀ ਕੋਲ, ਮਤਲਬ ਆਏਂ ਨਹੀਂ ਬੀਬੀ ਨੇ ਇਕੱਲੀ ਥਾਰ ਨਹੀਂ ਰੱਖੀ, ਨਾਲ ਰੱਖਿਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, 1,70,000 ਦਾ ਬੁਲਟ ਜਿਹੜਾ ਫਰੀਜ਼ ਹੋਈ ਹੈ ਜਿਹੜੀ ਪ੍ਰਾਪਰਟੀ ਮੈਂ ਉਹ ਦੱਸ ਰਿਹਾ। ਉਸ ਤੋਂ ਅੱਗੇ ਆ ਜਾਓ, ਬੀਬੀ ਜੀ ਕੋਲ ਜਿਹੜੀ ਕਹਿੰਦੀ ਸੀ ਕਿ ਤੁਸੀਂ ਮੈਨੂੰ 70 ਲੱਖ ਹੀ ਦੇ ਦਿਓ, 80 ਲੱਖ ਹੀ ਦੇ ਦਿਓ, ਮਤਲਬ ਇੱਕ ਤੁਸੀਂ ਦੇਖੀ ਹੋਣੀ ਹੈ ਇੰਟਰਵਿਊ। ਬੀਬੀ ਕੋਲ ਜਿਹੜੀ ਕੋਠੀ ਸੀ, ਜਿਹੜਾ ਅਸੀਂ ਕਿਹਾ ਸੀ, ਦਾਅਵਾ ਕੀਤਾ ਸੀ ਲੋਕ ਆਵਾਜ਼ ਟੀਵੀ ਤੇ, ਕਰੋੜਾਂ ਰੁਪਇਆਂ ਦੀ ਕੋਠੀ ਹੈ, ਤਾਂ ਉਹ ਦਾਅਵਾ ਬਿਲਕੁਲ ਸਹੀ ਹੈ। ਬੀਬੀ ਦੀ ਕੋਠੀ ਦੀ ਜਿਹੜੀ ਕੀਮਤ ਹੈ 99 ਲੱਖ ਰੁਪਈਆ, 99 ਲੱਖ ਦੀ ਕੋਠੀ ਸੀ ਬੀਬੀ ਕੋਲ। ਉਸ ਤੋਂ ਬਾਅਦ ਇੱਕ ਰੈਜ਼ੀਡੈਂਸ਼ੀਅਲ ਪਲਾਟ ਜਿਹੜਾ ਕਿ ਕਲੋਨੀ ਡ੍ਰੀਮ ਸਿਟੀ ਦੇ ਵਿੱਚ ਹੈ, ਜਿਹੜਾ 18 ਲੱਖ 12 ਹਜ਼ਾਰ ਰੁਪਏ ਦਾ ਹੈ। ਹਾਲਾਂਕਿ ਇਹ ਸਰਕਾਰੀ ਰੇਟ ਲਿਖਿਆ ਹੋਣਾ ਹੈ, ਇਹਦੀ ਕੀਮਤ ਬਠਿੰਡਾ ਦੇ ਵਿੱਚ 18 ਲੱਖ 12 ਹਜ਼ਾਰ ਦਾ ਕੋਈ ਪਲਾਟ ਨਹੀਂ ਮਿਲਦਾ, ਇਹ ਵੀ ਬਹੁਤ ਮਹਿੰਗਾ ਹੋਵੇਗਾ। ਉਸ ਤੋਂ ਅੱਗੇ ਆ ਜਾਓ, ਬੀਬੀ ਕੋਲ ਸੀ ਇੱਕ ਆਈਫੋਨ 13 ਪ੍ਰੋ ਮੈਕਸ ਗੋਲਡਨ, 45,000 ਕੀਮਤ ਪਾਈ ਹੈ ਉਹਦੀ। ਇੱਕ ਉਹਨਾਂ ਕੋਲੇ ਸੀ ਆਈਫੋਨ SE silver, 9000 ਕੀਮਤ ਹੈ ਉਹਦੀ। ਉਸ ਤੋਂ ਅੱਗੇ ਆ ਜਾਓ, ਇੱਕ ਉਹਨਾਂ ਕੋਲੇ ਵੀਵੋ ਦਾ, ਚਲੋ ਇਹ ਤਾਂ ਛੋਟਾ ਜਿਹਾ ਫੋਨ ਕਈ ਵਾਰੀ ਵੈਸੇ ਲੈ ਲੈਂਦਾ ਬੰਦਾ, ਐਂਡਰੋਇਡ ਰੱਖਣਾ ਪੈਂਦਾ ਆਈਫੋਨ ਦੇ ਨਾਲ, ਇਹਦੀ 2000 ਰੁਪਿਆ ਕੀਮਤ ਹੈ। ਇੱਕ ਉਹਨਾਂ ਦੇ ਕੋਲੇ ਰੋਲੈਕਸ ਵਾਚ, ਜਿਹਦੀ ਕੀਮਤ 1 ਲੱਖ ਰੁਪਿਆ ਪਾਈ ਗਈ ਹੈ, ਤੇ ਨਾਲ ਹੀ ਉਹਨਾਂ ਦੇ ਖਾਤੇ ਦੇ ਵਿੱਚ 1,01,588। ਇਹ ਕੋਈ ਵੱਡੀ ਗੱਲ ਨਹੀਂ, ਇਹ ਬੀਬੀ ਕੋਲੇ ਹੋ ਸਕਦਾ ਹੈ। ਇਹ ਫਰੀਜ਼ ਕੀਤਾ ਗਿਆ, NDPS ਦੇ ਐਕਟ ਦੇ ਪਰਚੇ ਦੇ ਵਿੱਚ ਫਰੀਜ਼ ਕੀਤਾ ਗਿਆ। ਤਾਂ ਹੁਣ ਤੁਸੀਂ ਸੋਚ ਲਓ ਕਿ ਇੱਕ ਕਾਂਸਟੇਬਲ ਕੋਲ ਦੋ ਥਾਰਾਂ, ਕਰੋੜ ਰੁਪਏ ਦੀ ਕੋਠੀ, 18 ਲੱਖ ਦਾ ਪਲਾਟ ਤੇ ਪਤਾ ਹੀ ਨਹੀਂ ਹੋਰ ਕਿੰਨਾ ਉਹਦੇ ਕੋਲੇ ਸੀ। ਤਾਂ ਹੁਣ ਇੱਥੋਂ ਇਹ ਸਮਝ ਲੱਗਦੀ ਹੈ ਕਿ ਬੀਬੀ ਨੂੰ ਕਮਾਈ ਕਿੱਡੇ ਵੱਡੇ ਪੱਧਰ ਦੀ ਸੀ। ਤੁਹਾਡੇ ਪਿੰਡ 'ਚ ਵੀ ਕੋਈ ਮੁੰਡਾ ਕਾਂਸਟੇਬਲ ਭਰਤੀ ਹੋਇਆ ਹੋਵੇਗਾ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰੀ 'ਚ ਹੋਇਆ ਹੋਵੇਗਾ। ਕਦੇ ਕਾਂਸਟੇਬਲ ਮੁੰਡਾ ਜਾਂ ਕੁੜੀ ਜਿਹੜੀ ਵੀ ਭਰਤੀ ਹੋਈ ਹੈ, ਉਹਦੀ ਪ੍ਰਾਪਰਟੀ ਚੈੱਕ ਕਰਕੇ ਦੇਖਿਓ, ਉਹਦਾ ਸਾਧਨ ਚੈੱਕ ਕਰਕੇ ਦੇਖਿਓ। ਜੇ ਉਹ ਰਿਸ਼ਵਤ ਵੀ ਲੈਂਦਾ ਹੋਊਗਾ, ਮੈਂ ਚਿੱਟੇ ਨੂੰ ਵੇਚਣ ਨੂੰ ਛੱਡ ਕੇ, ਜੇ ਉਹ ਰਿਸ਼ਵਤ ਵੀ ਲੈਂਦਾ ਹੋਊਗਾ ਤਾਂ ਵੀ ਉਹ ਤੋਂ ਇੱਕ ਤੋਂ ਵੱਧ ਗੱਡੀ ਨਹੀਂ ਬਣਾਈ ਗਈ ਹੋਣੀ, ਕਿਉਂਕਿ ਕਾਂਸਟੇਬਲ ਨੂੰ ਰਿਸ਼ਵਤ ਵੀ ਤਾਂ ਉਨੀ ਮਿਲੇਗੀ।
ਪਰ ਇੱਥੇ ਤਾਂ ਬੀਬੀ ਜੀ ਦੋ ਦੋ ਥਾਰਾਂ, ਕਰੋੜ ਰੁਪਏ ਦੀ ਕੋਠੀ, ਪਲਾਟ, ਰੋਲੈਕਸ ਦੀਆਂ ਘੜੀਆਂ, ਆਈਫੋਨ। ਮਤਲਬ ਕੀ ਹੈ ਕਿ ਬੀਬੀ ਦੇ ਸ਼ੌਂਕ ਬੜੇ ਮਹਿੰਗੇ ਸੀ। ਮਤਲਬ ਸ਼ੌਂਕ ਦਾ ਵੈਸੇ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਪਰ ਕਈ ਵਾਰ ਮੁੱਲ ਦੇਣਾ ਪੈ ਜਾਂਦਾ, ਤਾਂ ਉਹ ਦੇਣਾ ਪਿਆ ਬੀਬੀ ਜੀ ਨੂੰ। ਤਾਂ ਮੈਂ ਇਹ ਪ੍ਰਾਪਰਟੀ ਦੱਸਣ ਦਾ ਕਾਰਨ ਇਹ ਸੀ ਕਿ ਪਿਛਲੇ ਦਿਨੀ ਬੀਬੀ ਜੀ ਬੜੀਆਂ ਗੱਲਾਂ ਕਰ ਰਹੇ ਸੀ, ਮੇਰਾ ਆਹ ਵੀ ਲੋਨ ਤੇ, ਆਹ ਵੀ ਲੋਨ ਤੇ। ਮਾੜੇ ਬੰਦੇ ਨੂੰ ਬੈਂਕ ਲੋਨ ਵੀ ਨਹੀਂ ਦਿੰਦਾ। ਜੇ ਤੁਹਾਡੀ ਆਮਦਨ ਨਹੀਂ, ਤੁਹਾਡੇ ਕੋਲੇ ਪੈਸੇ ਨਹੀਂ, ਤਾਂ ਬੈਂਕ ਤੁਹਾਨੂੰ ਥੜੇ ਨਹੀਂ ਚੜਨ ਦਿੰਦਾ। ਤੇ ਜੇਕਰ ਤੁਹਾਡੀ ਆਮਦਨ ਹੈ, ਮੰਨ ਲਓ ਤੁਹਾਡੀ 50,000 ਪੈਨਸ਼ਨ ਹੈ ਜਾਂ ਤਨਖਾਹ ਹੈ, ਤਾਂ ਬੈਂਕ ਇਹ ਮੰਨੂਗਾ ਕਿ 50 ਦੇ ਵਿੱਚੋਂ ਘੱਟੋ ਘੱਟ 30,000 ਰੁਪਇਆ ਕਿਸ਼ਤ ਹੀ ਬਣੇ ਇਹਦੀ, 20,000 ਇਹਨੂੰ ਖਰਚਣ ਨੂੰ ਵੀ ਚਾਹੀਦਾ, ਕੱਲ੍ਹ ਨੂੰ ਇਹ ਖਰਚੂ ਕਾਹਦੇ ਨਾਲ? ਸੋ ਇਸ ਕਰਕੇ ਉਸ ਹਿਸਾਬ ਨਾਲ ਹੀ ਲੋਨ ਦਿੰਦਾ ਹੈ। ਪਰ ਬੀਬਾ ਜੀ ਦੇ ਤਾਂ ਲੋਨ ਵੀ ਕਮਾਲ ਦੇ, ਬੀਬਾ ਜੀ ਨੂੰ ਬੈਂਕਾਂ ਵੀ ਲੋਨ ਦੇਣ ਵਾਲੀਆਂ ਕਮਾਲ ਦੀਆਂ, ਤੇ ਬੀਬਾ ਜੀ ਨੇ ਤਾਂ ਵੱਟ ਕੱਢ ਦਿੱਤੇ। ਤਾਂ ਹੁਣ ਬੀਬਾ ਜੀ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਨੇ। ਆਮਦਨ ਤੋਂ ਵੱਧ ਕਹਿੰਦੇ ਕੋਈ 35-40 ਲੱਖ ਰੁਪਏ ਦਾ ਕੋਈ ਹੈ ਮਾਮਲਾ, ਜਿਹੜਾ ਆਮਦਨ ਤੋਂ ਜ਼ਿਆਦਾ ਇਹਨਾਂ ਨੇ ਪ੍ਰਾਪਰਟੀ ਬਣਾ ਲਈ ਹੈ। ਤਾਂ ਕਮਾਲ ਦੀ ਗੱਲ ਇਹ ਹੈ ਕਿ ਇੱਥੇ ਬੰਦਾ ਸਵੇਰ ਤੋਂ ਉੱਠਦਾ ਸ਼ਾਮ ਤੱਕ, ਕੋਈ ਬੰਦਾ ਮਜ਼ਦੂਰ ਹੈ, ਕੋਈ ਦਿਹਾੜੀਦਾਰ ਹੈ ਜਾਂ ਕੋਈ ਮੁਲਾਜ਼ਮ ਵੀ ਹੈ, ਉਹ ਸਾਰਾ ਦਿਨ ਝੜਕਾਂ ਵੀ ਲੈਂਦਾ ਵੱਡਿਆਂ ਦੀਆਂ, ਇੱਧਰ ਉੱਧਰ ਕੰਮ ਕਰਦਾ ਵੀ ਟੁੱਟ ਜਾਂਦਾ ਤੇ ਉੱਥੋਂ ਕੱਖ ਨਹੀਂ ਬਣਦਾ। ਤੇ ਇੱਥੇ ਬੀਬਾ ਜੀ ਨੇ ਆਰਾਮ ਨਾਲ, ਪਤਾ ਨਹੀਂ ਹੁਣ ਇਲਜ਼ਾਮ ਤਾਂ ਚਿੱਟੇ ਦੇ ਹੈ ਵੀ ਚਿੱਟਾ ਵੇਚ ਕੇ ਇੰਨਾ ਕੁਝ ਬਣਾ ਲਿਆ। ਮੈਂ ਤੁਹਾਨੂੰ ਦੱਸਦਾ ਕਿ ਪੁਲਿਸ ਦੇ ਕਾਂਸਟੇਬਲਾਂ ਦੀ ਹਾਲਤ ਤਾਂ ਇਹ ਹੈ ਕਿ ਸਾਰਾ ਦਿਨ ਡਿਊਟੀ ਕਰਨ ਤੋਂ ਬਾਅਦ ਵੀ 12-12 ਵਜੇ ਤੱਕ ਉਹਨਾਂ ਨੂੰ ਕਮਰੇ ਨਹੀਂ ਮਿਲਦੇ, ਜਦੋਂ ਬਾਹਰ ਅੰਦਰ ਡਿਊਟੀ ਲੱਗਦੀ ਹੈ। ਇਹ ਹਾਲਾਤ ਹੈ ਇੱਕ ਆਮ ਕਾਂਸਟੇਬਲ ਦੇ। ਤੇ ਪਰ ਜਿਹੜੀਆਂ ਅਜਿਹੀਆਂ ਕਾਂਸਟੇਬਲ ਹੈ, ਅਮਨਦੀਪ ਕੌਰ ਜਾਂ ਇਹਦੇ ਵਰਗੇ ਹੋਰ ਕਾਂਸਟੇਬਲ ਹੈ, ਉਹਨਾਂ ਦੇ ਨਜ਼ਾਰੇ ਵੱਖਰੇ ਨੇ। ਸੋ ਇਸ ਕਰਕੇ ਬੀਬਾ ਜੀ ਦੀ ਜਿਸ ਹਿਸਾਬ ਨਾਲ ਪ੍ਰਾਪਰਟੀ ਹੈ, ਇਹ ਪੁਲਿਸ ਦੀ ਤਨਖਾਹ ਚੋਂ ਨਹੀਂ ਬਣ ਸਕਦੀ। ਇਸੇ ਕਰਕੇ ਉਹਨਾਂ ਨੂੰ ਵਿਜੀਲੈਂਸ ਨੇ ਚੱਕਿਆ, ਇਸੇ ਕਰਕੇ ਉਹਨਾਂ ਨੂੰ ਜਿਹੜੀ ਹੈ ਪੁਲਿਸ ਨੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਵਾਈ ਹੈ। ਸੋ ਹੁਣ ਬੀਬਾ ਜੀ ਦੀ ਪ੍ਰਾਪਰਟੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਮੈਂ ਫਿਰ ਇੱਕ ਵਾਰ ਰਿਪੀਟ ਕਰ ਦੇਣਾ, ਕਈ ਵਾਰ ਕਈ ਸੱਜਣਾਂ ਨੂੰ ਰਹਿ ਜਾਣਾ, ਕਿ ਬੀਬਾ ਜੀ ਕੋਲ ਇੱਕ ਥਾਰ ਹੈ ਜਿਹਦੀ ਕੀਮਤ 14 ਲੱਖ ਰੁਪਇਆ, ਸਕਰੀਨ ਤੇ ਤੁਹਾਡੇ ਤੇ ਚੱਲ ਰਹੀ ਹੈ। ਇੱਕ ਥਾਰ ਹੈ 2021 ਮਾਡਲ ਹੈ, 12.5 ਲੱਖ ਰੁਪਇਆ। ਇੱਕ ਉਹਨਾਂ ਕੋਲ ਬੁਲਟ ਹੈ 1,70,000 ਰੁਪਏ ਦਾ। ਇੱਕ ਉਹਨਾਂ ਕੋਲ ਕੋਠੀ ਹੈ ਲਗਭਗ ਕਰੋੜ ਰੁਪਏ ਦੀ, 99 ਲੱਖ ਦੀ। ਇੱਕ ਉਹਨਾਂ ਕੋਲ 18 ਲੱਖ 20 ਹਜ਼ਾਰ 12,000 ਦਾ ਪਲਾਟ ਹੈ। ਇੱਕ ਉਹਨਾਂ ਕੋਲ ਆਈਫੋਨ ਹੈ 45,000 ਕੀਮਤ ਜਿਹਦੀ। ਇੱਕ ਉਹਨਾਂ ਕੋਲ 9,000 ਦਾ ਆਈਫੋਨ ਹੈ। ਇੱਕ ਉਹਨਾਂ ਕੋਲ 1 ਲੱਖ ਦੀ ਰੋਲੈਕਸ ਘੜੀ ਹੈ ਤੇ 1 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਹੈ। ਤਾਂ ਬੀਬਾ ਜੀ ਹੁਣ ਫਿਰ ਸਮੱਸਿਆ 'ਚ ਘਿਰ ਗਏ ਨੇ। ਬੜੇ ਚਾਵਾਂ ਨਾਲ ਇੰਟਰਵਿਊ ਕੀਤੀ ਸੀ ਕਿ ਲੱਗਦਾ ਸੀ ਕਿ ਪੁਲਿਸ ਘੇਰੂਗੀ, ਮੈਂ ਬਚ ਜਾਊਂਗੀ, ਪਰ ਇੱਥੇ ਬੜਾ ਕੁਝ ਹੋਰ ਵਾਪਰਦਾ, ਜੋ ਸੋਚਿਆ ਨਹੀਂ ਹੁੰਦਾ ਉਹ ਵੀ ਵਾਪਰ ਜਾਂਦਾ। ਸੋ ਇਸ ਵਕਤ ਬੀਬਾ ਜੀ ਜਿਹੜੀ ਪ੍ਰਾਪਰਟੀ ਆ ਤੁਹਾਨੂੰ ਦੱਸ ਦਿੱਤੀ ਹੈ।
ਇਸ ਤੋਂ ਪਹਿਲਾਂ ਅਸੀਂ ਬਠਿੰਡਾ ਦੇ ਵਿੱਚ ਚਿੱਟੇ ਨਾਲ ਫੜੀ ਗਈ ਕਾਂਸਟੇਬਲ ਅਮਨਦੀਪ ਕੌਰ ਨੂੰ ਥਾਰ ਵਾਲੀ ਬੀਬੀ ਕਹਿੰਦੇ ਰਹੇ ਹਾਂ, ਪਰ ਅਸਲ ਵਿੱਚ ਥਾਰ ਵਾਲੀ ਨਹੀਂ, ਅਸੀਂ ਥਾਰਾਂ ਵਾਲੀ ਬੀਬੀ ਕਹਿਣਾ ਚਾਹੀਦਾ ਸੀ, ਕਿਉਂਕਿ ਬੀਬੀ ਕੋਲ ਦੋ ਦੋ ਥਾਰਾਂ ਨੇ। ਕਮਾਲ ਦੀ ਗੱਲ ਹੈ, ਇੱਕ ਕਾਂਸਟੇਬਲ ਭਰਤੀ ਹੋਈ ਲੜਕੀ ਦੋ ਦੋ ਥਾਰਾਂ, ਇਹ ਤਾਂ ਮਤਲਬ ਕੀ ਕਹਿੰਦੇ ਕਿ ਚਾਰ ਚੰਨ ਹੀ ਲਾ ਗਈ ਬੀਬੀ ਤਾਂ ਸਾਰੇ ਕੰਮਾਂ ਨੂੰ। ਸਾਡੇ ਕਈ ਮਿੱਤਰ ਨੇ ਜਿਨ੍ਹਾਂ ਦੇ ਕੋਲ ਜਿਹੜੇ ਕਾਂਸਟੇਬਲ ਭਰਤੀ ਹੋਏ ਨੇ, ਭਰਤੀ ਬੀਬੀ ਦੇ ਪਹਿਲਾਂ ਨਾਲ ਦੇ ਹੋਏ ਜਾਂ ਪਹਿਲਾਂ ਦੇ ਹੋਏ, ਕਿਸੇ ਕੋਲੇ ਰਿਟਜ ਹੈ ਦਿੱਲੀ ਨੰਬਰ ਦੀ, ਕਿਸੇ ਕੋਲੇ ਸਵਿਫਟ ਮਸਾਂ ਲਈ ਗਈ ਹੈ। ਮਤਲਬ ਕੀ ਕਿ ਉਹਨਾਂ ਕੋਲੇ ਤਾਂ ਸਾਧ ਜਿਹੜੀ ਹੈ ਸਵਿਫਟ ਜਾਂ ਰਿਟਜ ਵੀ, ਉਹ ਵੀ ਦਿੱਲੀ ਨੰਬਰ ਦੀ ਲਈ ਹੈ ਤੇ ਉਹ ਵੀ ਅੱਧਿਆਂ ਦੀ ਲੋਨ ਤੇ ਹੈ। ਚਲੋ ਬੀਬੀ ਦੀ ਵੀ ਲੋਨ ਤੇ ਹੋਊ, ਪਰ ਬੀਬੀ ਕੋਲੇ ਦੋ ਥਾਰਾਂ। ਹੁਣ ਮੈਂ ਤੁਹਾਨੂੰ ਬੀਬੀ ਦੀ ਪ੍ਰਾਪਰਟੀ ਦੱਸਣ ਲੱਗਿਆ ਕਿ ਬੀਬੀ ਕੋਲ ਦੋ ਥਾਰਾਂ, ਇੱਕ ਦੀ ਕੀਮਤ ਜਿਹੜਾ 2025 ਮਾਡਲ 14 ਲੱਖ ਰੁਪਈਆ, 2021 ਮਾਡਲ ਜਿਹਦੀ ਹੁਣ ਕੀਮਤ ਹੈ 12.5 ਲੱਖ ਰੁਪਈਆ। ਤੇ ਉਸ ਤੋਂ ਅੱਗੇ ਬੀਬੀ ਕੋਲ, ਮਤਲਬ ਆਏ ਨਹੀਂ ਬੀਬੀ ਨੇ ਇਕੱਲੀ ਥਾਰ ਨਹੀਂ ਰੱਖੀ, ਨਾਲ ਰੱਖਿਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, 1,70,000 ਦਾ ਬੁਲਟ ਜਿਹੜਾ ਫਰੀਜ਼ ਹੋਈ ਹੈ ਜਿਹੜੀ ਪ੍ਰਾਪਰਟੀ ਮੈਂ ਉਹ ਦੱਸ ਰਿਹਾ। ਉਸ ਤੋਂ ਅੱਗੇ ਆ ਜਾਓ, ਬੀਬੀ ਜੀ ਕੋਲ ਜਿਹੜੀ ਕਹਿੰਦੀ ਸੀ ਕਿ ਤੁਸੀਂ ਮੈਨੂੰ 70 ਲੱਖ ਹੀ ਦੇ ਦਿਓ, 80 ਲੱਖ ਦੇ ਦਿਓ, ਮਤਲਬ ਇੱਕ ਤੁਸੀਂ ਦੇਖੀ ਹੋਣੀ ਹੈ ਇੰਟਰਵਿਊ, ਬੀਬੀ ਕੋਲ ਜਿਹੜੀ ਕੋਠੀ ਸੀ, ਜਿਹੜਾ ਅਸੀਂ ਕਿਹਾ ਸੀ, ਦਾਅਵਾ ਕੀਤਾ ਸੀ ਲੋਕ ਆਵਾਜ਼ ਟੀਵੀ ਤੇ ਕਰੋੜਾਂ ਰੁਪਇਆਂ ਦੀ ਕੋਠੀ ਹੈ, ਤਾਂ ਉਹ ਦਾਅਵਾ ਬਿਲਕੁਲ ਸਹੀ ਹੈ। ਬੀਬੀ ਦੀ ਕੋਠੀ ਦੀ ਜਿਹੜੀ ਕੀਮਤ ਹੈ 99 ਲੱਖ ਰੁਪਈਆ, 99 ਲੱਖ ਦੀ ਕੋਠੀ ਸੀ ਬੀਬੀ ਕੋਲ। ਉਸ ਤੋਂ ਬਾਅਦ ਇੱਕ ਰੈਜ਼ੀਡੈਂਸ਼ੀਅਲ ਪਲਾਟ ਜਿਹੜਾ ਕਿ ਕਲੋਨੀ ਡ੍ਰੀਮ ਸਿਟੀ ਦੇ ਵਿੱਚ ਹੈ, ਜਿਹੜਾ 18,12,000 ਰੁਪਏ ਦਾ। ਹਾਲਾਂਕਿ ਇਹ ਸਰਕਾਰੀ ਰੇਟ ਲਿਖਿਆ ਹੋਣਾ ਹੈ, ਇਹਦੀ ਕੀਮਤ ਬਠਿੰਡਾ ਦੇ ਵਿੱਚ 18,12,000 ਦਾ ਕੋਈ ਪਲਾਟ ਨਹੀਂ ਮਿਲਦਾ, ਇਹ ਵੀ ਬਹੁਤ ਮਹਿੰਗਾ ਹੋਵੇਗਾ। ਉਸ ਤੋਂ ਅੱਗੇ ਆ ਜਾਓ, ਬੀਬੀ ਕੋਲ ਸੀ ਇੱਕ ਆਈਫੋਨ 13 ਪ੍ਰੋ ਮੈਕਸ ਗੋਲਡਨ, 45,000 ਕੀਮਤ ਪਾਈ ਹੈ ਉਹਦੀ। ਇੱਕ ਉਹਨਾਂ ਕੋਲੇ ਸੀ ਆਈਫੋਨ SE silver, 9000 ਕੀਮਤ ਹੈ ਉਹਦੀ। ਉਸ ਤੋਂ ਅੱਗੇ ਆ ਜਾਓ, ਇੱਕ ਉਹਨਾਂ ਕੋਲੇ ਵੀਵੋ ਦਾ, ਚਲੋ ਇਹ ਤਾਂ ਛੋਟਾ ਜਿਹਾ ਫੋਨ ਕਈ ਵਾਰੀ ਵੈਸੇ ਲੈ ਲੈਂਦਾ ਬੰਦਾ, ਐਂਡਰੋਇਡ ਰੱਖਣਾ ਪੈਂਦਾ ਆਈਫੋਨ ਦੇ ਨਾਲ, ਇਹਦੀ 2000 ਰੁਪਿਆ ਕੀਮਤ ਹੈ। ਇੱਕ ਉਹਨਾਂ ਦੇ ਕੋਲੇ ਰੋਲੈਕਸ ਵਾਚ ਜਿਹਦੀ ਕੀਮਤ 1 ਲੱਖ ਰੁਪਿਆ ਪਾਈ ਗਈ ਹੈ ਤੇ ਨਾਲ ਹੀ ਉਹਨਾਂ ਦੇ ਖਾਤੇ ਦੇ ਵਿੱਚ 1,01,588। ਇਹ ਕੋਈ ਵੱਡੀ ਗੱਲ ਨਹੀਂ, ਇਹ ਬੀਬੀ ਕੋਲੇ ਹੋ ਸਕਦਾ ਹੈ। ਇਹ ਫਰੀਜ਼ ਕੀਤਾ ਗਿਆ ਐਨਡੀਪੀਐਸ ਦੇ ਐਕਟ ਦੇ ਪਰਚੇ ਦੇ ਵਿੱਚ ਫਰੀਜ਼ ਕੀਤਾ ਗਿਆ। ਤਾਂ ਹੁਣ ਤੁਸੀਂ ਸੋਚ ਲਓ ਕਿ ਇੱਕ ਕਾਂਸਟੇਬਲ ਕੋਲ ਦੋ ਥਾਰਾਂ, ਕਰੋੜ ਰੁਪਏ ਦੀ ਕੋਠੀ, 18 ਲੱਖ ਦਾ ਪਲਾਟ ਤੇ ਪਤਾ ਹੀ ਨਹੀਂ ਹੋਰ ਕਿੰਨਾ ਉਹਦੇ ਕੋਲੇ ਸੀ। ਤਾਂ ਹੁਣ ਇੱਥੋਂ ਇਹ ਸਮਝ ਲੱਗਦੀ ਹੈ ਕਿ ਬੀਬੀ ਨੂੰ ਕਮਾਈ ਕਿੱਡੇ ਵੱਡੇ ਪੱਧਰ ਦੀ ਸੀ। ਤੁਸੀਂ ਤੁਹਾਡੇ ਪਿੰਡ 'ਚ ਵੀ ਕੋਈ ਮੁੰਡਾ ਕਾਂਸਟੇਬਲ ਭਰਤੀ ਹੋਇਆ ਹੋਵੇਗਾ, ਤੁਹਾਡੇ ਆਂਢ ਗੁਆਂਢ, ਤੁਹਾਡੇ ਰਿਸ਼ਤੇਦਾਰ 'ਚ ਹੋਇਆ ਹੋਵੇਗਾ, ਕਦੇ ਕਾਂਸਟੇਬਲ ਮੁੰਡਾ ਜਾਂ ਕੁੜੀ ਜਿਹੜੀ ਵੀ ਭਰਤੀ ਹੋਈ ਹੈ, ਉਹਦੀ ਪ੍ਰਾਪਰਟੀ ਚੈੱਕ ਕਰਕੇ ਦੇਖਿਓ, ਉਹਦਾ ਸਾਧਨ ਚੈੱਕ ਕਰਕੇ ਦੇਖਿਓ। ਜੇ ਉਹ ਰਿਸ਼ਵਤ ਵੀ ਲੈਂਦਾ ਹੋਊਗਾ, ਮੈਂ ਚਿੱਟੇ ਨੂੰ ਵੇਚਣ ਨੂੰ ਛੱਡ ਕੇ, ਜੇ ਉਹ ਰਿਸ਼ਵਤ ਵੀ ਲੈਂਦਾ ਹੋਊਗਾ ਤਾਂ ਵੀ ਉਹ ਤੋਂ ਇੱਕ ਤੋਂ ਵੱਧ ਗੱਡੀ ਨਹੀਂ ਬਣਾਈ ਗਈ ਹੋਣੀ, ਕਿਉਂਕਿ ਕਾਂਸਟੇਬਲ ਨੂੰ ਰਿਸ਼ਵਤ ਵੀ ਤਾਂ ਉਨੀ ਮਿਲੇਗੀ।
ਪਰ ਇੱਥੇ ਤਾਂ ਬੀਬੀ ਜੀ ਦੋ ਦੋ ਥਾਰਾਂ, ਕਰੋੜ ਰੁਪਏ ਦੀ ਕੋਠੀ, ਪਲਾਟ, ਰੋਲੈਕਸ ਦੀਆਂ ਘੜੀਆਂ, ਆਈਫੋਨ। ਮਤਲਬ ਕੀ ਹੈ ਕਿ ਬੀਬੀ ਦੇ ਸ਼ੌਂਕ ਬੜੇ ਮਹਿੰਗੇ ਸੀ। ਮਤਲਬ ਸ਼ੌਂਕ ਦਾ ਵੈਸੇ ਕਹਿੰਦੇ ਆ ਕੋਈ ਮੁੱਲ ਨਹੀਂ ਹੁੰਦਾ, ਪਰ ਕਈ ਵਾਰ ਮੁੱਲ ਦੇਣਾ ਪੈ ਜਾਂਦਾ, ਤਾਂ ਉਹ ਦੇਣਾ ਪਿਆ ਬੀਬੀ ਜੀ ਨੂੰ। ਤਾਂ ਮੈਂ ਇਹ ਪ੍ਰਾਪਰਟੀ ਦੱਸਣ ਦਾ ਕਾਰਨ ਇਹ ਸੀ ਕਿ ਪਿਛਲੇ ਦਿਨੀ ਬੀਬੀ ਜੀ ਬੜੀਆਂ ਗੱਲਾਂ ਕਰ ਰਹੇ ਸੀ, ਮੇਰਾ ਆਹ ਵੀ ਲੋਨ ਤੇ, ਆਹ ਵੀ ਲੋਨ ਤੇ। ਮਾੜੇ ਬੰਦੇ ਨੂੰ ਬੈਂਕ ਲੋਨ ਵੀ ਨਹੀਂ ਦਿੰਦਾ। ਜੇ ਤੁਹਾਡੀ ਆਮਦਨ ਨਹੀਂ, ਤੁਹਾਡੇ ਕੋਲੇ ਪੈਸੇ ਨਹੀਂ, ਤਾਂ ਬੈਂਕ ਤੁਹਾਨੂੰ ਥੜੇ ਨਹੀਂ ਚੜ੍ਹਨ ਦਿੰਦਾ। ਤੇ ਜੇਕਰ ਤੁਹਾਡੀ ਆਮਦਨ ਹੈ, ਮੰਨ ਲਓ ਤੁਹਾਡੀ 50,000 ਪੈਨਸ਼ਨ ਹੈ ਜਾਂ ਤਨਖਾਹ ਹੈ, ਤਾਂ ਬੈਂਕ ਇਹ ਮੰਨੂਗਾ ਕਿ 50 ਦੇ ਵਿੱਚੋਂ ਘੱਟੋ ਘੱਟ 30,000 ਰੁਪਇਆ ਕਿਸ਼ਤ ਹੀ ਬਣੇ ਇਹਦੀ, 20,000 ਇਹਨੂੰ ਖਰਚਣ ਨੂੰ ਵੀ ਚਾਹੀਦਾ ਹੈ। ਕੱਲ੍ਹ ਨੂੰ ਇਹ ਖਰਚੂ ਕਾਹਦੇ ਨਾਲ? ਸੋ ਇਸ ਕਰਕੇ ਉਸ ਹਿਸਾਬ ਨਾਲ ਹੀ ਲੋਨ ਦਿੰਦਾ ਹੈ। ਪਰ ਬੀਬਾ ਜੀ ਦੇ ਤਾਂ ਲੋਨ ਵੀ ਕਮਾਲ ਦੇ, ਬੀਬਾ ਜੀ ਨੂੰ ਬੈਂਕਾਂ ਵੀ ਲੋਨ ਦੇਣ ਵਾਲੀਆਂ ਕਮਾਲ ਦੀਆਂ, ਤੇ ਬੀਬਾ ਜੀ ਨੇ ਤਾਂ ਵੱਟ ਕੱਢ ਦਿੱਤੇ। ਤਾਂ ਹੁਣ ਬੀਬਾ ਜੀ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਨੇ। ਆਮਦਨ ਤੋਂ ਵੱਧ ਕਹਿੰਦੇ ਕੋਈ 35-40 ਲੱਖ ਰੁਪਏ ਦਾ ਕੋਈ ਹੈ ਮਾਮਲਾ, ਜਿਹੜਾ ਆਮਦਨ ਤੋਂ ਜ਼ਿਆਦਾ ਇਹਨਾਂ ਨੇ ਪ੍ਰਾਪਰਟੀ ਬਣਾ ਲਈ ਹੈ। ਤਾਂ ਕਮਾਲ ਦੀ ਗੱਲ ਇਹ ਹੈ ਕਿ ਇੱਥੇ ਬੰਦਾ ਸਵੇਰ ਤੋਂ ਉੱਠਦਾ ਸ਼ਾਮ ਤੱਕ, ਕੋਈ ਬੰਦਾ ਮਜ਼ਦੂਰ ਹੈ, ਕੋਈ ਦਿਹਾੜੀਦਾਰ ਹੈ ਜਾਂ ਕੋਈ ਮੁਲਾਜ਼ਮ ਵੀ ਹੈ, ਉਹ ਸਾਰਾ ਦਿਨ ਝੜਕਾਂ ਵੀ ਲੈਂਦਾ ਵੱਡਿਆਂ ਦੀਆਂ, ਇੱਧਰ ਉੱਧਰ ਕੰਮ ਕਰਦਾ ਵੀ ਟੁੱਟ ਜਾਂਦਾ ਤੇ ਉੱਥੋਂ ਕੱਖ ਨਹੀਂ ਬਣਦਾ। ਤੇ ਇੱਥੇ ਬੀਬਾ ਜੀ ਨੇ ਆਰਾਮ ਨਾਲ, ਪਤਾ ਨਹੀਂ ਹੁਣ ਇਲਜ਼ਾਮ ਤਾਂ ਚਿੱਟੇ ਦੇ ਹੈ ਵੀ ਚਿੱਟਾ ਵੇਚ ਕੇ ਇੰਨਾ ਕੁਝ ਬਣਾ ਲਿਆ। ਮੈਂ ਤੁਹਾਨੂੰ ਦੱਸਦਾ ਕਿ ਪੁਲਿਸ ਦੇ ਕਾਂਸਟੇਬਲਾਂ ਦੀ ਹਾਲਤ ਤਾਂ ਇਹ ਹੈ ਕਿ ਸਾਰਾ ਦਿਨ ਡਿਊਟੀ ਕਰਨ ਤੋਂ ਬਾਅਦ ਵੀ 12-12 ਵਜੇ ਤੱਕ ਉਹਨਾਂ ਨੂੰ ਕਮਰੇ ਨਹੀਂ ਮਿਲਦੇ, ਜਦੋਂ ਬਾਹਰ ਅੰਦਰ ਡਿਊਟੀ ਲੱਗਦੀ ਹੈ। ਇਹ ਹਾਲਾਤ ਹੈ ਇੱਕ ਆਮ ਕਾਂਸਟੇਬਲ ਦੇ। ਤੇ ਪਰ ਜਿਹੜੀਆਂ ਅਜਿਹੀਆਂ ਕਾਂਸਟੇਬਲ ਹੈ, ਅਮਨਦੀਪ ਕੌਰ ਜਾਂ ਇਹਦੇ ਵਰਗੇ ਹੋਰ ਕਾਂਸਟੇਬਲ ਹੈ, ਉਹਨਾਂ ਦੇ ਨਜ਼ਾਰੇ ਵੱਖਰੇ ਨੇ। ਸੋ ਇਸ ਕਰਕੇ ਬੀਬਾ ਜੀ ਦੀ ਜਿਸ ਹਿਸਾਬ ਨਾਲ ਪ੍ਰਾਪਰਟੀ ਹੈ, ਇਹ ਪੁਲਿਸ ਦੀ ਤਨਖਾਹ ਚੋਂ ਨਹੀਂ ਬਣ ਸਕਦੀ। ਇਸੇ ਕਰਕੇ ਉਹਨਾਂ ਨੂੰ ਵਿਜੀਲੈਂਸ ਨੇ ਚੱਕਿਆ, ਇਸੇ ਕਰਕੇ ਉਹਨਾਂ ਨੂੰ ਜਿਹੜੀ ਹੈ ਪੁਲਿਸ ਨੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਵਾਈ ਹੈ। ਸੋ ਹੁਣ ਬੀਬਾ ਜੀ ਦੀ ਪ੍ਰਾਪਰਟੀ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਮੈਂ ਫਿਰ ਇੱਕ ਵਾਰ ਰਿਪੀਟ ਕਰ ਦੇਣਾ, ਕਈ ਵਾਰ ਕਈ ਸੱਜਣਾਂ ਨੂੰ ਰਹਿ ਜਾਣਾ, ਕਿ ਬੀਬਾ ਜੀ ਕੋਲ ਇੱਕ ਥਾਰ ਹੈ ਜਿਹਦੀ ਕੀਮਤ 14 ਲੱਖ ਰੁਪਇਆ, ਸਕਰੀਨ ਤੇ ਤੁਹਾਡੇ ਤੇ ਚੱਲ ਰਹੀ ਹੈ। ਇੱਕ ਥਾਰ ਹੈ 2021 ਮਾਡਲ ਹੈ, 12.5 ਲੱਖ ਰੁਪਇਆ। ਇੱਕ ਉਹਨਾਂ ਕੋਲ ਬੁਲਟ ਹੈ 1,70,000 ਰੁਪਏ ਦਾ। ਇੱਕ ਉਹਨਾਂ ਕੋਲ ਕੋਠੀ ਹੈ ਲਗਭਗ ਕਰੋੜ ਰੁਪਏ ਦੀ, 99 ਲੱਖ ਦੀ। ਇੱਕ ਉਹਨਾਂ ਕੋਲ 18 ਲੱਖ 20 ਹਜ਼ਾਰ 12 ਹਜ਼ਾਰ ਦਾ ਪਲਾਟ ਹੈ। ਇੱਕ ਉਹਨਾਂ ਕੋਲ ਆਈਫੋਨ ਹੈ 45,000 ਕੀਮਤ ਜਿਹਦੀ। ਇੱਕ ਉਹਨਾਂ ਕੋਲ 9000 ਦਾ ਆਈਫੋਨ ਹੈ। ਇੱਕ ਉਹਨਾਂ ਕੋਲ 1 ਲੱਖ ਦੀ ਰੋਲੈਕਸ ਘੜੀ ਹੈ ਤੇ 1 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਹੈ। ਤਾਂ ਬੀਬਾ ਜੀ ਹੁਣ ਫਿਰ ਸਮੱਸਿਆ 'ਚ ਘਿਰ ਗਏ ਨੇ। ਬੜੇ ਚਾਵਾਂ ਨਾਲ ਇੰਟਰਵਿਊ ਕੀਤੀ ਸੀ ਕਿ ਲੱਗਦਾ ਸੀ ਕਿ ਪੁਲਿਸ ਘੇਰੂਗੀ, ਮੈਂ ਬਚ ਜਾਊਂਗੀ, ਪਰ ਇੱਥੇ ਬੜਾ ਕੁਝ ਹੋਰ ਵਾਪਰਦਾ, ਜੋ ਸੋਚਿਆ ਨਹੀਂ ਹੁੰਦਾ ਉਹ ਵੀ ਵਾਪਰ ਜਾਂਦਾ। ਸੋ ਇਸ ਵਕਤ
ਹਾਂਜੀ, ਇਹ ਸੀ ਮਨਿੰਦਰ ਸਿੱਧੂ ਪੱਤਰਕਾਰ, ਜੋ ਕਿ ਬਈ ਇਹ ਜਿਹੜੀ Punjab Police ਵਾਲੀ ਅਮਨਦੀਪ ਕੌਰ ਆ, ਜਿਹੜੀ ਕਿ ਵਿਜੀਲੈਂਸ ਨੇ ਇਹ ਫਿਰ ਤੋਂ ਗ੍ਰਿਫਤਾਰ ਕੀਤੀ ਹੈ। ਵੱਡੇ ਵੱਡੇ ਖੁਲਾਸੇ ਹੋਏ ਆ। ਜੇ ਗੱਲ ਕਰੀਏ ਹੁਣ ਆਮਦਨ ਤੋਂ ਵੱਧ ਕੇ ਇਹਦੇ ਕੋਲੇ ਜੋ ਜਾਇਦਾਦ ਆ, ਤੇ ਇਹਦਾ ਕਰਕੇ ਇਸ ਤੇ ਸਾਰੀ ਜਾਣਕਾਰੀ ਕਰਨ ਵਾਸਤੇ ਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਹੁਣ ਇਹਦੇ ਵਿੱਚ ਦੇਖਣਾ ਇਹ ਬਣਦਾ ਵੀ ਅੱਗੋਂ ਹੁਣ ਕੀ ਕਹਿਣਾ ਗਾ ਵਿਜੀਲੈਂਸ ਦਾ, ਕਿਉਂਕਿ ਸਾਰੀ ਇਨਕੁਆਇਰੀ ਕਰਕੇ ਬਾਅਦ ਦੇ ਵਿੱਚ ਇਹਦੇ ਤੇ ਜਾਂ ਹੋ ਸਕੇ ਗ੍ਰਿਫਤਾਰ ਵੀ ਹੋ ਸਕਦੀ ਹੈ, ਤੇ ਹੋ ਜੇ ਇਹਨੇ ਆਪਣੇ ਵੱਲੋਂ ਜਾਣਕਾਰੀ ਉਹਨਾਂ ਨੂੰ ਸਾਂਝੀ ਕਰਤੀ ਵੀ ਸਾਰੀ ਇਨਫੋਰਮੇਸ਼ਨ ਦੇਤੀ ਵੀ ਭਾਈ ਮੇਰੀ ਇਹ ਇੰਨੀ ਜਾਇਦਾਦ ਆ, ਇੱਥੋਂ ਆਈ ਆ, ਆਹ ਮੇਰਾ ਕਾਰੋਬਾਰ ਸੀ, ਇੰਨੀ ਕੁ ਮੇਰੇ ਖਰਚੇ ਆ। ਦੱਸਿਆ ਜਾਂਦਾ ਵੀ ਖਰਚੇ ਬਹੁਤ ਆਏ, ਜਿਹਦੇ ਵਿੱਚ 1 ਕਰੋੜ 39 ਲੱਖ ਇਹਦਾ ਖਰਚਾ ਦੱਸਿਆ ਜਾਂਦਾ ਤੇ ਜਿਹੜਾ ਕਿ 1 ਕਰੋੜ 8 ਲੱਖ ਇਹਦੀ ਆਮਦਨ ਆ। ਤਾਂ ਇਹਦੇ ਵਿੱਚੋਂ ਦੇਖਣਾ ਇਹ ਬਣਦਾ ਵੀ ਇਹ ਪੈਸਾ ਕਿੱਥੋਂ ਆ ਰਿਹਾ, ਕਿਵੇਂ ਇੰਨਾ ਇਹਦੇ ਕੋਲ ਜਾਇਦਾਦ ਆਈ। ਤਾਂ ਇਹਦੇ ਪੂਰੇ ਖੁਲਾਸੇ ਜੋ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਜੀ। ਜਦੋਂ ਅੱਗੋਂ ਕੋਈ ਹੋਰ ਵੀਡੀਓ ਆਈ, ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।